ਵੱਡੀ ਖਬਰ ਸਾਹਮਣੇ ਆ ਰਹੀ ਹੈ, YouTube ਦੇ ਵੱਲੋਂ ਆਪਣੇ Monetization ਦੇ ਨਿਯਮ ਬਦਲ ਦਿੱਤੇ ਗਏ ਨੇ। ਜੀ ਹਾਂ, ਨਵੇਂ ਰੂਲ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਕੁਝ ਖਾਸ ਲੋਕ ਇਹ ਪੈਸੇ ਨਹੀਂ ਕਮਾ ਸਕਣਗੇ। ਜੀ ਹਾਂ, ਦੱਸ ਦਈਏ ਕਿ ਪੂਰੀ ਜਾਣਕਾਰੀ ਦਿੱਤੀ ਗਈ ਹੈ। ਜਿਹੜੇ ਜਿਹੜੇ ਕ੍ਰੀਏਟਰ ਨੇ ਉਹਨਾਂ ਲਈ ਦਿੱਕਤਾਂ ਹੁਣ ਜ਼ਿਆਦਾ ਪੈਦਾ ਹੋ ਸਕਦੀਆਂ ਨੇ, ਕਿਉਂਕਿ ਵਾਰ-ਵਾਰ ਜਿਹੜੇ ਕੰਟੈਂਟ ਪਾ ਰਹੇ ਨੇ ਜਾਂ A I ਦਾ ਪ੍ਰਯੋਗ ਕਰ ਰਹੇ ਨੇ, ਕਿਸ ਤਰੀਕੇ ਦੇ ਨਾਲ ਹੁਣ ਰੈਸਟ੍ਰਿਕਸ਼ਨਸ ਲਗਾ ਦਿੱਤੀਆਂ ਗਈਆਂ ਨੇ। ਜਿਹੜੇ ਜਿਹੜੇ ਲੋਕ ਅਜਿਹਾ ਕੰਟੈਂਟ ਬਣਾ ਰਹੇ ਨੇ ਉਹਨਾਂ ਨੂੰ ਪੈਸਾ ਨਹੀਂ ਮਿਲੇਗਾ, Monetization ਨਹੀਂ ਹੋਵੇਗੀ। ਜੀ ਹਾਂ, ਇਹ ਬੇਹੱਦ ਅਹਿਮ ਖਬਰ ਹੈ, ਖਾਸ ਕਰਕੇ ਉਹਨਾਂ ਯੂਟਿਊਬਰਾਂ ਨੂੰ ਤੇ ਜਿਹੜੇ ਜਿਹੜੇ ਲੋਕ ਜਿਨ੍ਹਾਂ ਨੇ ਹਲੇ ਆਪਣਾ YouTube ਦਾ ਪੇਜ ਬਣਾਇਆ ਤੇ ਅੱਗੇ ਤਰੱਕੀ ਸੋਚ ਰਹੇ ਨੇ, ਕਰਨਗੇ, ਪੈਸੇ ਕਮਾਉਣਗੇ। ਇਹ ਖਬਰ ਧਿਆਨ ਨਾਲ ਸੁਣ ਲੈਣ, ਕਿਉਂਕਿ ਫਿਊਚਰ ਦੇ ਵਿੱਚ ਕੰਮ ਆਵੇਗੀ। ਪੰਦਰਾਂ ਜੁਲਾਈ ਤੋਂ ਨਿਯਮ ਜਿਹੜੇ ਨੇ ਨਵੇਂ YouTube ਆਪਣੇ ਲਾਗੂ ਕਰ ਰਿਹਾ। ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰ ਦਿੰਦੇ ਆ। ਦਰਅਸਲ YouTube ਦੇ ਵੱਲੋਂ ਆਪਣੇ ਨਵੇਂ ਨਿਯਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਹੁਣ ਆਪਣੀ Monetization ਦੀ ਨੀਤੀ ਦੇ ਵਿੱਚ ਇੱਕ ਵੱਡਾ ਬਦਲਾਅ ਕੀਤਾ YouTube ਨੇ। ਉਹਨਾਂ ਕ੍ਰੀਏਟਰਾਂ ਤੇ ਸਖਤੀ ਕਰੇਗਾ ਜੋ ਵਾਰ-ਵਾਰ ਉਹੀ ਜਾਂ ਮਸ਼ੀਨ ਵਰਗੀ ਸਮੱਗਰੀ ਬਣਾ ਰਹੇ ਨੇ। ਇਹ ਬਦਲਾਅ ਪੰਦਰਾਂ ਜੁਲਾਈ ਤੋਂ ਲਾਗੂ ਹੋਵੇਗਾ। ਇਸ ਦਾ ਉਦੇਸ਼ ਅਜਿਹੇ ਵੀਡੀਓ ਦੀ ਪਛਾਣ ਕਰਨਾ ਹੈ ਜੋ ਅਸਲੀ ਨਹੀਂ ਹਨ ਅਤੇ ਸਿਰਫ ਵਿਊਜ਼ ਪ੍ਰਾਪਤ ਕਰਨ ਦੇ ਲਈ ਬਣਾਏ ਗਏ ਹਨ। ਦੱਸ ਦਈਏ ਕਿ ਮੂਲ ਸਮੱਗਰੀ ਨੂੰ ਉਤਸ਼ਾਹਿਤ ਕਰਨਾ ਇਸ ਦਾ ਮੇਨ ਮਕਸਦ ਹੈ। ਇਸ ਗੂਗਲ ਮਲਕੀਅਤ ਵਾਲੇ ਪਲੇਟਫਾਰਮ ਨੇ ਇੱਕ ਸਹਾਇਤਾ ਪੰਨੇ ਤੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਹੁਣ YouTube Partner Program Y P P ਦੇ ਤਹਿਤ ਵੱਡੇ ਪੱਧਰ ਤੇ ਤਿਆਰ ਅਤੇ ਦੁਹਰਾਊ ਸਮੱਗਰੀ ਦੀ ਪਛਾਣ ਅਤੇ ਮੁਲਾਂਕਣ ਕਰਨ ਦੀ ਪ੍ਰਕਿਰਿਆ ਨੂੰ ਹੋਰ ਵੀ ਸਖਤ ਬਣਾਇਆ ਜਾਵੇਗਾ। ਕੰਪਨੀ ਦਾ ਕਹਿਣਾ ਹੈ ਕਿ YouTube ਨੇ ਹਮੇਸ਼ਾ ਅਸਲੀ ਅਤੇ ਪ੍ਰਮਾਣਿਕ ਸਮੱਗਰੀ ਨੂੰ ਉਤਸ਼ਾਹਿਤ ਕੀਤਾ ਹੈ ਤੇ ਇਹ ਨੀਤੀ ਉਦੇਸ਼ ਦਿਸ਼ਾ ਵਿੱਚ ਇੱਕ ਹੋਰ ਕਦਮ ਹੈ। ਦੱਸ ਦਈਏ ਕਿ YouTube ਦੀਆਂ ਨਵੀਆਂ ਸ਼ਰਤਾਂ ਕੀ ਹਨ, ਧਿਆਨ ਨਾਲ ਸੁਣ ਲਓ ਤੇ ਅੱਗੇ ਆਪਣੇ ਯੂਟਿਊਬਰ ਦੋਸਤਾਂ ਦੇ ਨਾਲ ਸਾਂਝੀ ਕਰ ਦਿਓ। YouTube ਦੀ ਮੁਦਰੀਕਰਨ ਜਾਣੀ ਕਿ Monetization ਦੀ ਨੀਤੀ ਦੇ ਵਿੱਚ ਪਹਿਲਾਂ ਹੀ ਸਪਸ਼ਟ ਕੀਤਾ ਗਿਆ ਹੈ ਕਿ YouTube ਤੋਂ ਪੈਸੇ ਕਮਾਉਣ ਵਾਲੇ ਸਾਰੇ ਕ੍ਰੀਏਟਰਾਂ ਦੀ ਸਮੱਗਰੀ ਅਸਲੀ ਹੋਣੀ ਚਾਹੀਦੀ ਹੈ। ਨਵੀਂ ਨੀਤੀ ਦੋ ਚੀਜ਼ਾਂ ਤੇ ਵਿਸ਼ੇਸ਼ ਜ਼ੋਰ ਦਿੰਦੀ ਹੈ। ਸਮੱਗਰੀ ਦੀ ਮੌਲਿਕਤਾ, ਕਿਸੇ ਹੋਰ ਦੀ ਸਮੱਗਰੀ ਨੂੰ ਵੱਡੇ ਬਦਲਾਅ ਤੋਂ ਬਿਨਾਂ ਨਹੀਂ ਵਰਤਿਆ ਜਾ ਸਕਦਾ, ਭਾਵੇਂ ਇਸ ਨੂੰ ਲਿਆ ਜਾਵੇ। ਇਸ ਨੂੰ ਇਹ ਹੱਦ ਤੱਕ ਸੋਧਣਾ ਜ਼ਰੂਰੀ ਹੈ ਕਿ ਨਵਾਂ ਦਿਖਾਈ ਦੇਵੇ ਅਤੇ ਤੁਹਾਡਾ ਆਪਣਾ ਹੋਵੇ। ਉੱਥੇ ਹੀ ਦੁਹਰਾਉਣ ਵਾਲੀ ਸਮੱਗਰੀ ਦੀ ਮਨਾਹੀ ਹੈ ਕਿ ਬਾਰ-ਬਾਰ ਤੁਸੀਂ ਇੱਕੋ ਤਰੀਕੇ ਦਾ ਕੰਟੈਂਟ ਜੇ ਪਾ ਰਹੇ ਹੋ ਤਾਂ ਵੀ ਤੁਹਾਡੀ Monetization ਔਨ ਨਹੀਂ ਹੋਵੇਗੀ। ਇੱਕ ਟੈਂਪਲੇਟ ਵਿੱਚ ਬਣਾਏ ਗਏ ਵੀਡੀਓ, ਵਾਰ-ਵਾਰ ਦੁਹਰਾਏ ਗਏ, ਸਿਰਫ ਵਿਊਜ਼ ਪ੍ਰਾਪਤ ਕਰਨ ਦੇ ਉਦੇਸ਼ ਨਾਲ ਬਣਾਏ ਗਏ ਵੀਡੀਓ ਹੁਣ YouTube ਦੀਆਂ ਨਜ਼ਰਾਂ ਦੇ ਵਿੱਚ ਸ਼ੱਕੀ ਹੋਣਗੇ। ਇਸ ਵਿੱਚ ਘੱਟ ਕੋਸ਼ਿਸ਼ ਵਾਲੀ ਸਮੱਗਰੀ, ਕਲਿੱਕਬੇਟ, ਥੰਬਨੇਲ ਅਤੇ ਸਿੱਖਿਆ ਜਾਂ ਮਨੋਰੰਜਨ ਦੀ ਭਾਵਨਾਵਾਂ ਤੋਂ ਬਿਨਾਂ ਬਣਾਏ ਗਏ ਵੀਡੀਓ ਸ਼ਾਮਲ ਹਨ। ਤਾਂ ਉੱਥੇ ਹੀ ਦੱਸ ਦਈਏ ਕਿ ਇੱਕ ਵੱਡਾ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਇਹ ਵੀ ਸ਼ੁਰੂ ਖੜਾ ਹੋ ਜਾਵੇਗਾ ਕਿ ਆਖਿਰਕਾਰ ਕੀ A I ਸਮੱਗਰੀ ਦੀ ਰਡਾਰ ਤੇ ਆ ਜਾਵੇਗੀ। ਹਾਲਾਂਕਿ YouTube ਨੇ ਇਸ ਦਾ ਸਿੱਧਾ ਜ਼ਿਕਰ ਨਹੀਂ ਕੀਤਾ ਹੈ, ਪਰ ਮੌਜੂਦਾ ਰੁਝਾਨਾਂ ਨੂੰ ਦੇਖਦੇ ਹੋਏ ਇਹ ਮੰਨਿਆ ਜਾ ਰਿਹਾ ਹੈ ਕਿ ਅਜਿਹੇ A I ਦੁਆਰਾ ਤਿਆਰ ਕੀਤੇ ਗਏ ਵੀਡੀਓ ਜਿਨ੍ਹਾਂ ਦੇ ਵਿੱਚ ਮਨੁੱਖੀ ਯੋਗਦਾਨ ਤੋਂ ਬਿਨਾਂ ਆਵਾਜ਼ ਜਾਂ ਪ੍ਰਤੀਕਿਰਿਆ ਸ਼ਾਮਿਲ ਕੀਤੀ ਗਈ ਹੈ, ਇਹ ਵੀ ਇਸ ਨਵੀਂ ਸਖਤੀ ਦੇ ਦਾਇਰੇ ਦੇ ਵਿੱਚ ਆ ਸਕਦੇ ਨੇ। ਤਾਂ ਦੇਖ ਸਕਦੇ ਹੋ, ਗੁਣਵੱਤਾ ਵਾਲੀ ਸਮੱਗਰੀ ਹੁਣ ਪੈਸਾ ਕਮਾਉਣ ਲਈ ਵਧੇਰੇ ਮਹੱਤਵਪੂਰਨ ਹੋਵੇਗੀ। YouTube ਦੀ ਨੀਤੀ ਦੇ ਤਹਿਤ Monetization ਦੇ ਲਈ ਪਹਿਲਾਂ ਹੀ ਕੁਝ ਘੱਟੋ ਘੱਟ ਸ਼ਰਤਾਂ ਹਨ, ਜਿਵੇਂ ਕਿ ਪਿਛਲੇ ਬਾਰਾਂ ਮਹੀਨਿਆਂ ਦੇ ਵਿੱਚ ਘੱਟੋ ਘੱਟ ਇੱਕ ਹਜ਼ਾਰ ਗਾਹਕ ਅਤੇ ਚਾਰ ਹਜ਼ਾਰ ਵੈਧ ਜਨਤਕ ਦੇਖਣ ਦੇ ਘੱਟੋ ਘੰਟੇ ਹੋਣੇ ਚਾਹੀਦੇ ਨੇ, ਤਾਂ ਪਿਛਲੇ ਨੱਬੇ ਦਿਨਾਂ ਦੇ ਵਿੱਚ ਦਸ ਮਿਲੀਅਨ ਵੈਧ ਸ਼ਾਰਟਸ ਵਿਊਜ਼ ਹੋਣੇ ਚਾਹੀਦੇ ਹਨ। ਤੇ ਹੁਣ ਇਹਨਾਂ ਸ਼ਰਤਾਂ ਨੂੰ ਪੂਰਾ ਕਰਨ ਤੋਂ ਬਾਅਦ ਵੀ ਸਮੱਗਰੀ ਦੀ ਗੁਣਵੱਤਾ ਅਤੇ ਮੌਲਿਕਤਾ ਇਹ ਫੈਸਲਾ ਕਰੇਗੀ ਕਿ ਕ੍ਰੀਏਟਰ ਨੂੰ ਪੈਸੇ ਮਿਲਣਗੇ ਜਾਂ ਨਹੀਂ। ਤਾਂ ਦੇਖ ਸਕਦੇ ਹੋ, ਜੇਕਰ ਤੁਸੀਂ ਯੂਟਿਊਬਰ ਹੋ ਤਾਂ ਇਹ ਖਬਰ ਧਿਆਨ ਨਾਲ ਸੁਣ ਲਓ, ਇਹ ਨਿਯਮ ਧਿਆਨ ਨਾਲ ਸੁਣ ਲਓ, ਕਿਉਂਕਿ ਇਸ ਤੋਂ ਬਾਅਦ ਹੀ ਤੁਹਾਡੇ YouTube ਤੋਂ ਪੈਸੇ ਆਣਗੇ। YouTube ਦਾ ਇਹ ਕਦਮ ਉਹਨਾਂ ਸਾਰਿਆਂ ਲਈ ਇੱਕ ਚੇਤਾਵਨੀ ਹੈ ਜੋ ਘੱਟ ਮਿਹਨਤ ਨਾਲ ਜ਼ਿਆਦਾ ਕਮਾਈ ਕਰਨ ਦੀ ਉਮੀਦ ਕਰ ਰਹੇ ਨੇ। ਹੁਣ ਇਸ ਪਲੇਟਫਾਰਮ ਤੇ ਸਿਰਫ ਸਖਤ ਮਿਹਨਤ, ਰਚਨਾਤਮਕਤਾ ਅਤੇ ਅਸਲੀ ਸਮੱਗਰੀ ਹੀ ਬਚ ਸਕੇਗੀ।